ਹਾਂਜੀ, ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ। ਅਸੀਂ ਗੁਰਦੁਆਰਾ ਸਾਹਿਬ ਆਏ ਹਾਂ ਭਾਈ ਵੱਲੋਂ ਸਭ ਤੋਂ ਪਹਿਲਾਂ ਦੇ ਮੱਥਾ ਟੇਕਣ। ਅੱਜ ਸਾਡੇ ਬੇਟੇ ਦਾ ਜਨਮ ਦਿਨ ਹੈ, ਹਰਦੀਪ ਦਾ। ਸਾਨੂੰ ਤਾਂ ਤੁਸੀਂ ਜਾਣਦੇ ਹੋ, ਇਹ ਸਾਡਾ ਬੇਟਾ ਹੈ ਹਰਦੀਪ। 23 ਫਰਵਰੀ ਦਾ ਇਹਦਾ ਜਨਮ ਦਿਨ ਹੁੰਦਾ ਹੈ। ਤੇ ਇਹਦੀ ਪਲੈਨਿੰਗ ਸੀਗੀ ਜਨਮ ਦਿਨ ਮਨਾਉਣ ਦੀ, ਹਰੇਕ ਬੱਚੇ ਦੀ ਹੁੰਦੀ ਹੈ ਜਿਵੇਂ ਵੀ ਮੈਂ ਆਹ ਕਰੂੰਗਾ, ਆਹ ਕਰੂੰਗਾ, ਦੋਸਤਾਂ ਨਾਲ ਅੱਡ ਮਨਾਊਂਗਾ, ਤੁਹਾਡੇ ਕੋਲੇ ਮਨਾਊਂਗਾ। ਇਹਦਾ 10,000 ਰੁਪਈਆ ਖਰਚਣ ਦਾ ਪਲਾਨ ਸੀਗਾ, ਪਰ ਇਹ ਰਾਤ ਕਹਿੰਦਾ ਵੀ ਮੈਂ ਡੈਡੀ ਉਹ 10,000 ਰੁਪਈਆ ਖਰਚਦਾ ਨਹੀਂ ਜਨਮ ਦਿਨ ਤੇ, ਜਨਮ ਦਿਨ ਤਾਂ ਮੇਰੇ ਫੇਰ ਵੀ ਆ ਜਾਣਗੇ, ਮੈਂ ਸ਼ੁਭਕਰਨ ਦੇ ਪਰਿਵਾਰ ਨੂੰ ਡੋਨੇਟ ਕਰੂੰਗਾ ਉਹ 10,000 ਰੁਪਈਆ। ਤੇ ਇਸ ਕਰਕੇ ਇਹਨੇ ਇਹ ਫੈਸਲਾ ਕਰਿਆ ਤੇ ਅਸੀਂ ਡੋਨੇਟ ਕਰਨ ਲੱਗੇ ਹਾਂ ਇਹਦੇ ਪੈਸੇ। ਸ਼ਾਬਾਸ਼ ਦਿੰਦੇ ਹਾਂ, ਆਪਦੇ ਪੁੱਤ ਤੇ ਮਾਣ ਵੀ ਹੈ ਸਾਨੂੰ, ਜਿਹੜਾ ਕਿਸੇ ਦੇ ਦੁੱਖ ਦਰਦ ਨੂੰ ਜਿਹਨੇ ਸਮਝਿਆ। ਤੇ ਉਹ ਪੰਜਾਬ ਦਾ ਪੁੱਤ ਸੀ, ਉਹ ਵੀ ਆਪਣੀ ਖਾਤਰ ਹੀ ਉਹਨੇ ਸ਼ਹੀਦੀ ਦਿੱਤੀ ਹੈ। ਆਪਾਂ ਉਹਦੇ ਪਰਿਵਾਰ ਦੇ ਨਾਲ ਖੜੀਏ। ਤੇ ਪੁੱਤ ਤਾਂ ਕਿਸੇ ਮਾਂ ਨੂੰ ਆਪਾਂ ਮੋੜ ਨਹੀਂ ਸਕਦੇ, ਨਾ ਭੈਣ ਨੂੰ ਭਰਾ ਮੋੜ ਸਕਦੇ ਹਾਂ, ਪਰ ਇੰਨੀ ਕੁ ਉਹਦੀ ਫਾਈਨੈਂਸ਼ੀਅਲੀ ਮਦਦ ਕਰ ਸਕਦੇ ਹਾਂ ਵੀ ਉਹ ਕਿਸੇ ਦੇ ਹੱਥਾਂ ਕਣੀ ਨਾ ਝਾਕਣ ਕੱਲ੍ਹ ਨੂੰ। ਇਸ ਕਰਕੇ ਤੁਸੀਂ ਵੀ ਡੋਨੇਟ ਕਰਿਓ ਤੇ ਅਸੀਂ ਵੀ ਕਰਨ ਲੱਗੇ ਹਾਂ 10,000, ਅਸੀਂ ਨਾਲ ਰਸੀਦ ਲਾ ਦਿਆਂਗੇ। ਤੇ ਬਾਕੀ ਇਹ ਵੀਡੀਓ ਤੋਂ ਜੋ ਵੀ ਰੈਵਨਿਊ ਆਊਗਾ, ਚਾਰ ਪੈਸੇ ਜਿਹੜੇ ਵੀ ਆਉਣਗੇ, ਉਹ ਵੀ ਅਸੀਂ ਉਹਨਾਂ ਨੂੰ ਹੀ ਦੇਵਾਂਗੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ 'ਚ ਵੀ ਹਿੱਸਾ ਪਾ ਸਕਦੇ ਹੋ। ਸਾਰਿਆਂ ਦਾ ਧੰਨਵਾਦ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਮਿਹਰਬਾਨੀ ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।